ਚੱਲ ਰਿਹਾ ਮਿਨੀ ਸੈਕਟਰੀਏਟ?
ਜੀ, ਸਿਕਿਉਰਿਟੀ ਪ੍ਰੀਪਰੇਸ਼ਨਸ ਨੂੰ ਚੈੱਕ ਕਰਨ ਵਾਸਤੇ ਤੇ ਸਾਡੀ ਜਿਹੜੀ ਸਿਕਿਉਰਿਟੀ ਡਰਿਲ ਹੈਗੀ, ਉਹਨੂੰ ਟਾਈਮਿੰਗਸ ਨੂੰ ਚੈੱਕ ਕਰਨ ਵਾਸਤੇ ਤੇ ਪ੍ਰੀਪੇਅਰਡਨੈਸ ਨੂੰ ਚੈੱਕ ਕਰਨ ਵਾਸਤੇ ਜਿਹੜਾ ਹੈਗਾ ਅੱਜ ਇੱਕ ਮੌਕ ਡਰਿਲ ਕੀਤੀ ਗਈ ਹੈਗੀ, ਜਿਹਦੇ ਵਿੱਚ ਇੱਕ ਸਸਪੀਸ਼ੀਅਸ ਬੰਬ ਲਾਈਕ ਆਬਜੈਕਟ ਵਾਸਤੇ ਜਿਹੜਾ ਹੈਗਾ ਉਹ ਆ ਮੌਕ ਡਰਿਲ ਰੱਖੀ ਗਈ ਹੈ, ਜਿਹੜਾ ਇੱਥੇ ਐਸਐਸਪੀ ਆਫਿਸ ਦੇ ਬਾਹਰ ਸਸਪੈਕਟਡ ਆਈਟਮ ਜਿਹੜਾ ਡਿਟੈਕਟ ਕੀਤਾ ਗਿਆ। ਉਸ ਤੋਂ ਬਾਅਦ ਸਾਡੀ ਬੰਬ ਡਿਸਪੋਜ਼ਲ ਟੀਮ ਜਿਹੜੀ ਜਲੰਧਰ 'ਚ ਸਟੇਸ਼ਨ ਹੈਗੀ, ਉਹਨੇ ਰਿਸਪੌਂਡ ਕੀਤਾ ਹੈਗਾ ਤੇ ਬਹੁਤ ਹੀ ਕਮ ਸਮਾਂ 'ਚ, ਲਗਭਗ 35 ਮਿੰਟਸ 'ਚ ਆ ਟੀਮ ਇੱਥੇ ਆਈ ਹੈਗੀ। ਇਨ ਬਿਟਵੀਨ ਜਿਹੜਾ ਪੂਰਾ ਏਰੀਆ ਕੋਰਡਨ ਕਰਵਾਇਆ ਗਿਆ। ਬਾਅਦ 'ਚ as per standard procedure team ਨੇ ਇਸ ਚੀਜ਼ ਨੂੰ, ਜਿਹੜਾ ਸਸਪੈਕਟਡ ਮਟੀਰੀਅਲ ਹੈਗਾ, ਉਹਨੂੰ ਹੈਂਡਲ ਕੀਤਾ ਹੈਗਾ ਤੇ ਜਿਵੇਂ ਕਿ ਤੁਸੀਂ ਦੇਖਿਆ ਵੀ ਹੈਗਾ ਤੇ ਆਹ ਸਾਡੀ ਸਟੈਂਡਰਡ ਸਿਕਿਉਰਿਟੀ ਡਰਿਲਸ ਹੁੰਦੀ ਹੈਗੀ, ਜਿਹਦੇ ਵਿੱਚ ਜਿੱਦਾਂ ਆਪਾਂ ਕਹਿ ਸਕਦੇ ਹਾਂ ਆਮ ਭਾਸ਼ਾ 'ਚ ਕਿ ਵੀ ਬੰਬ ਥ੍ਰੈਟ ਵਾਸਤੇ ਸਿਕਿਉਰਿਟੀ ਡਰਿਲ ਜਿਹੜੇ ਆਪਾਂ ਕਰਦੇ ਹੈਗੇ ਜਾਂ ਕੋਈ ਹੋਰ ਸਸਪੈਕਟਡ ਆਬਜੈਕਟ ਜਾਂ ਕੋਈ ਐਕਸਪਲੋਸਿਵ ਜਾਂ ਇਸ ਤਰੀਕੇ ਚੀਜ਼ਾਂ, ਤੇ ਉਹਦੇ ਸੰਬੰਧ 'ਚ ਅੱਜ ਕੀਤਾ ਗਿਆ ਹੈਗਾ। ਬਹੁਤ ਚੰਗੇ ਦਰਜੇ ਨਾਲ ਜਿਹੜਾ ਹੈਗਾ, ਜਿਹੜਾ ਇਹਨੂੰ ਹੈਂਡਲ ਕਰਨ ਦਾ ਜਿਹੜਾ ਦਰਜਾ ਹੁੰਦਾ ਹੈਗਾ, ਸਟੈਂਡਰਡ ਪ੍ਰੋਟੋਕਾਲਸ ਹੁੰਦੇ ਹੈਗੇ, ਉਹਦੇ ਹਿਸਾਬ ਨਾਲ ਸਾਡੀ ਟੀਮ ਇਹਨੂੰ ਟੈਕਲ ਕਰ ਰਹੀ ਹੈਗੀ। ਹੁਣ ਵੀ ਚੱਲ ਰਿਹਾ ਹੈਗਾ ਪ੍ਰੋਸੀਜਰ ਤੇ ਆ ਸਾਡਾ ਸਿਕਿਉਰਿਟੀ ਪ੍ਰੀਪੇਅਰਡਨੈਸ ਨੂੰ ਸ਼ੋਅ ਕਰਦਾ ਹੈਗਾ। ਅਸੀਂ ਕਮਿਟਡ ਹਾਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਡਾਇਰੈਕਸ਼ਨ ਹੇਠ ਤੇ ਡੀਆਈਜੀ ਜਲੰਧਰ ਦੇ ਡਾਇਰੈਕਸ਼ਨ ਹੇਠ ਕਿ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਵੇ, ਐਟ the same time ਸਾਰੀ ਚੀਜ਼ਾਂ ਦੀ ਸੁਰੱਖਿਆ ਵਾਸਤੇ ਜਿਹੜਾ ਹੈਗਾ ਉਹ ਵੀ ਪ੍ਰਿਪੇਅਰ ਰਿਹਾ ਜਾਵੇ। Thank you sir.